ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਇਹ ਕੀ ਹੋਇਆ?
ਭਾਜਪਾ ਵੱਲੋਂ Batala ਦੇ ਗਾਂਧੀ ਚੌਂਕ 'ਚ ਜ਼ਿਲ੍ਹਾ ਪ੍ਰਸ਼ਾਸਨ ਹੀਰਾ ਵਾਲੀਆ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ। ਇਸ ਮੌਕੇ ਭਾਜਪਾ ਦੇ ਸੀਨੀਅਰ ਨੇਤਾ ਸਰਦਾਰ ਰਵੀਕਰਨ ਸਿੰਘ ਕਾਹਲੋਂ, ਅਸ਼ਵਨੀ ਸੇਖੜੀ, ਬਲਵਿੰਦਰ ਸਿੰਘ ਲਾਡੀ ਅਤੇ ਹੋਰ ਆਗੂ ਸਾਹਿਬਾਨ ਅਤੇ ਵਰਕਰ ਵੱਡੀ ਗਿਣਤੀ ਵਿੱਚ ਮੌਜੂਦ ਸਨ। ਇਸ ਮੌਕੇ ਰਵੀਕਰਨ ਸਿੰਘ ਕਾਹਲੋਂ ਤੇ ਅਸ਼ਵਨੀ ਸੇਖੜੀ ਨੇ ਸਾਂਝੇ ਤੌਰ ਤੇ ਕਿਹਾ ਕਿ ਪੰਜਾਬ ਸਰਕਾਰ ਜੋ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਲਈ ਭਲਾਈ ਸਕੀਮਾਂ ਜਾਰੀ ਕੀਤੀਆਂ ਗਈਆਂ ਹਨ, ਉਹਨਾਂ ਨੂੰ ਘਰ ਘਰ ਪਹੁੰਚਾਉਣ ਲਈ ਜੋ ਸਾਡੇ ਵੱਲੋਂ ਕੈਂਪ ਲਗਾਏ ਜਾ ਰਹੇ ਹਨ, ਉਹਨਾਂ ਨੂੰ ਜ਼ਬਰਦਸਤੀ ਰੋਕ ਰਹੀ ਹੈ। ਉਹਨਾਂ ਕਿਹਾ ਕਿ ਭਾਜਪਾ ਦੇ ਆਗੂ ਅਤੇ ਵਰਕਰ ਦੱਬਣ ਵਾਲੇ ਨਹੀਂ ਹਨ ਅਤੇ ਕੇਂਦਰ ਸਰਕਾਰ ਦੀਆਂ ਸਾਰੀਆਂ ਸਕੀਮਾਂ ਲੋਕਾਂ ਤੱਕ ਪਹੁੰਚਾਈਆਂ ਜਾਣਗੀਆਂ ਅਤੇ ਲੋਕਾਂ ਨੂੰ ਇਸ ਬਾਰੇ ਜਾਣੂ ਕਰਵਾਇਆ ਜਾਏਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਵਿੱਚ ਭਾਜਪਾ ਆਪਣੇ ਦਮ ਤੇ ਪੰਜਾਬ ਵਿੱਚ ਸਰਕਾਰ ਬਣਾਏਗੀ।
ਪੰਜਾਬ ਸਰਕਾਰ ਜਿਹੜੀ ਆ, ਜੋ ਕੇਂਦਰ ਸਰਕਾਰ ਦੀਆਂ ਸਹੂਲਤਾਂ ਨੇ, ਜਿਹਦੇ ਵਿੱਚ ਆਯੁਸ਼ਮਾਨ ਦੀ ਸਕੀਮ ਆ, ਜਿਹਦੇ ਵਿੱਚ ਲੋਕਾਂ ਨੂੰ ਪੰਜ ਲੱਖ ਤੱਕ ਦਾ ਇਲਾਜ ਮੁਫਤ ਆ, ਈ ਸ਼ਰਮ ਕਾਰਡ ਆ, ਜਿਹਦੇ ਵਿੱਚ ਲੋਕਾਂ ਦਾ ਦੋ ਲੱਖ ਤੱਕ ਦਾ ਬੀਮਾ ਮੁਫਤ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਖੇਤ ਮਜ਼ਦੂਰ ਆ, ਚਾਹੇ ਕੋਈ ਕੰਮ ਕਰਨ ਵਾਲੀ ਸਾਡੀ ਭੈਣ ਆ, ਉਹਦਾ ਦੋ ਲੱਖ ਤੱਕ ਦਾ ਬੀਮਾ ਮੁਫਤ ਆ ਈ ਸ਼ਰਮ ਦੇ ਨਾਲ। ਇਸੇ ਤਰ੍ਹਾਂ ਹੀ ਟੂਲ ਕਿੱਟ ਵੰਡ ਪ੍ਰੋਗਰਾਮ ਜਿਹੜਾ, ਜਿਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਵਾ ਮਹਿਲਾ ਵਾ, ਉਹਨੂੰ ਅਸੀਂ ਸਿਖਲਾਈ ਦੇ ਕੇ, ਸਿਲਾਈ ਦੀ ਸਿਖਲਾਈ ਦੇ ਕੇ ਕੇਂਦਰ ਸਰਕਾਰ ਵੱਲੋਂ ਮਸ਼ੀਨਾਂ ਮੁਫਤ ਆਉਣੀਆਂ ਨੇ। ਇਹ ਸਾਡੇ ਜਿਹੜੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਾ। ਮੇਰੇ ਕਹਿਣ ਤੋਂ ਭਾਵ ਵੀ ਜਿੰਨੀਆਂ ਵੀ ਕੇਂਦਰ ਦੀਆਂ ਸਹੂਲਤਾਂ ਸੀ, ਉਹਨਾਂ ਨੂੰ ਰੋਕਣ ਦਾ ਯਤਨ ਕੀਤਾ ਗਿਆ, ਕਿਉਂਕਿ ਇਹਨਾਂ ਦੇ ਜਿਹੜੇ ਕੇਂਦਰ ਨੇ, ਸਾਂਝ ਕੇਂਦਰ ਨੇ, ਉੱਥੇ ਲੋਕਾਂ ਦੀ ਖੱਜਲ ਖੁਆਰੀ ਇੰਨੀ ਜ਼ਿਆਦਾ ਵਾ, ਕਦੀ ਆਹ ਪੇਪਰ ਲੈ ਕੇ ਆ ਜਾਓ, ਕਦੀ ਆਹ ਪੇਪਰ ਲੈ ਕੇ ਆ ਜਾਓ। ਪਰ ਜਿਹੜੀ B J P ਪਿੰਡਾਂ ਦੇ ਵਿੱਚ ਕੈਂਪ ਲਾ ਰਹੀ ਸੀ, ਉੱਥੇ ਅਸੀਂ ਮੌਕੇ ਤੇ ਹੀ ਉਹਨਾਂ ਨੂੰ ਮੁਫਤ ਜਿਹੜਾ ਸੀ ਉਹਨਾਂ ਦਾ, ਚਾਹੇ ਉਹ ਆਯੁਸ਼ਮਾਨ ਦਾ ਕਾਰਡ ਸੀ, ਚਾਹੇ ਈ ਸ਼ਰਮ ਕਾਰਡ ਸੀ, ਚਾਹੇ ਆਭਾ ਕਾਰਡ ਆ, ਅਸੀਂ ਮੌਕੇ ਤੇ ਬਣਾ ਕੇ ਦਿੰਦੇ ਆ। ਕਹਿੰਦੇ ਨੇ ਕਿ ਜਦੋਂ ਤੁਹਾਡੀ ਸਰਕਾਰ ਨੂੰ ਗੱਲ ਚੁਭਣ ਲੱਗ ਪਵੇ ਨਾ, ਤੇ ਇਹਦਾ ਮਤਲਬ ਤੁਸੀਂ ਉਸ ਮੰਜ਼ਿਲ ਵੱਲ ਨੂੰ ਤੁਰ ਪੈਂਦੇ ਜੇ, ਉਸ ਮੰਜ਼ਿਲ ਵੱਲ ਕਾਮਯਾਬ ਹੋਣਾ ਸ਼ੁਰੂ ਹੋ ਜਾਂਦੇ ਜੇ। ਤੇ ਕੱਲ੍ਹ ਜਿਹੜਾ ਸਰਕਾਰ ਨੇ ਆਪਣਾ ਕਹਿਰ ਢਾਇਆ ਸਾਡੇ ਵਰਕਰਾਂ ਤੇ, ਜਿੱਥੇ ਜਿੱਥੇ ਵੀ ਕੈਂਪ ਲੱਗੇ ਸੀ ਉਹਨਾਂ ਨੂੰ ਰੋਕਿਆ ਗਿਆ, ਉਹਦੇ ਵਿਰੋਧ ਦੇ ਵਿੱਚ ਅੱਜ ਸਮੁੱਚੇ ਪੰਜਾਬ ਦੇ ਵਿੱਚ ਸਾਡੀ ਸਾਰੀ ਲੀਡਰਸ਼ਿਪ ਸ੍ਰੀ ਸੁਨੀਲ ਜਾਖੜ ਜੀ, ਸ਼੍ਰੀ ਅਸ਼ਵਨੀ ਕੁਮਾਰ ਸ਼ਰਮਾ ਜੀ ਜਿਹੜੇ ਸਾਡੇ ਕਾਰਜਕਾਰੀ ਪ੍ਰਧਾਨ ਨੇ, ਥਾਂ ਥਾਂ ਤੇ ਰੋਸ ਪ੍ਰਦਰਸ਼ਨ ਕਰਕੇ ਉਸ ਸਰਕਾਰ ਨੂੰ ਚੇਤਾਵਨੀ ਦੇ ਰਹੇ ਆ ਕਿ ਜਿੰਨੇ ਇਹ ਸਾਡਾ ਜੇ ਪ੍ਰੋਗਰਾਮ ਬੰਦ ਕਰਾਇਆ ਤੇ ਅਸੀਂ ਪ੍ਰੋਗਰਾਮ ਬੰਦ ਨਹੀਂ ਹੁੰਦਾ।
ਆਇਓ ਪਾਪਾ ਜੀ, ਆਇਓ।
ਲੋਕਾਂ ਦੀ ਭਲਾਈ ਦੇ ਅਸੀਂ ਪ੍ਰੋਗਰਾਮ ਬੰਦ ਨਹੀਂ ਕਰਨਾ, ਚਾਹੇ ਜਿੰਨੀ ਵੱਡੀ ਮਰਜ਼ੀ ਕੁਰਬਾਨੀ ਦੇਣੀ ਪਵੇ। BJP ਦੇ ਵਰਕਰ ਪਿੰਡ ਪਿੰਡ ਜਾ ਕੇ ਇਹ ਕੈਂਪ ਲਾਉਣਗੇ ਤੇ ਸਰਕਾਰ ਦੇ ਅੱਗੇ ਝੁਕਣਗੇ ਨਹੀਂ। ਇਹ ਮੇਰੇ ਸਾਰਾ ਵਰਕਰ ਸਾਥੀ ਵੀ, ਕੱਲ੍ਹ ਵੀ ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਕਿੰਨਾ ਆਕਰੋਸ਼ ਸੀ, ਵਰਕਰਾਂ ਨੇ ਕਿੱਡੇ ਜਿਹੜੇ ਸੀ ਇਕੱਠ ਕਰਕੇ ਆਪਣਾ ਸਾਰਾ ਪ੍ਰੋਗਰਾਮ ਨੂੰ ਨਿਰੰਤਰ ਜਾਰੀ ਰੱਖਿਆ। ਜੋ ਵੀ ਅਗਲਾ ਪਾਰਟੀ ਦਾ ਪ੍ਰੋਗਰਾਮ ਹੋਊਗਾ ਉਹਨੂੰ ਨੇਪਰੇ ਚਾੜਿਆ ਜਾਊਗਾ।
ਸਤਾਈ ਦੀ ਇਲੈਕਸ਼ਨ ਆ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਉਣ ਵਾਲੀ ਸਰਕਾਰ ਕੰਧ ਤੇ ਲਿਖਿਆ ਸੱਚ ਆ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਊਗੀ। ਜੋ ਹਾਲਾਤ ਇਸ ਵੇਲੇ ਪੰਜਾਬ ਦੇ ਨੇ, ਦਿਨ ਦਿਹਾੜੇ ਗੁੰਡਾਗਰਦੀ, ਕਤਲੋਗਾਰਦ, ਜਿਹਨੂੰ ਮਰਜ਼ੀ ਜੀ ਕਰਦਾ ਵਾ ਪਹਿਲਾਂ ਟੈਲੀਫੋਨ ਕਰਦੇ ਆ, ਫਰੌਤੀ ਮੰਗਦੇ ਆ, ਜੇ ਉਹ ਫਰੌਤੀ ਨਹੀਂ ਦਿੰਦਾ ਤੇ ਉਹਨੂੰ ਗੋਲੀ ਮਾਰ ਦਿੰਦੇ ਆ। ਕੱਲ ਸਾਡਾ ਇੱਕ ਪੁਰਾਣਾ ਸਾਥੀ ਆ ਡੇਰਾ ਬਾਬਾ ਨਾਨਕ ਦੇ ਵਿੱਚ ਪਰਸੋਂ ਲੱਕੀ ਢਿੱਲੋਂ, ਉਹਦੇ ਭਰਾ ਨੂੰ ਰਵੀ ਢਿੱਲੋਂ ਨੂੰ ਸ਼ਰੇਆਮ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਤੇ ਲੋਕਾਂ ਨੂੰ ਕਿਸੇ ਨੂੰ ਕਰੋੜ ਦੀ ਫਰੌਤੀ ਦਾ ਫੋਨ ਆਈ ਜਾਂਦਾ, ਕਿਸੇ ਨੂੰ ਪੰਜਾਹ ਲੱਖ ਦੀ ਦਾ ਫਰੌਤੀ ਦਾ ਆਈ ਜਾਂਦਾ। ਇਹ ਸਾਰਾ ਸਰਕਾਰ ਉਹਨਾਂ ਨੂੰ, ਗੁੰਡਿਆਂ ਨੂੰ, ਗੈਂਗਸਟਰਾਂ ਨੂੰ ਫੜਨ ਦੇ ਵਿੱਚ ਅਸਮਰਥ ਰਹੀ ਆ, ਪਰ BJP ਦੇ ਵਰਕਰਾਂ ਤੇ ਇਹਨਾਂ ਨੇ ਕਹਿਰ ਢਾਉਣਾ ਸ਼ੁਰੂ ਕੀਤਾ। BJP ਦੇ ਵਰਕਰ ਚਟਾਨ ਵਾਂਗੂ ਮਜ਼ਬੂਤ ਨੇ, ਕਿਸੇ ਵੀ ਸਰਕਾਰ ਅੱਗੇ ਝੁਕਣਗੇ ਨਹੀਂ। ਇਹ ਮੋਦੀ ਜੀ ਦੇ ਸਾਰੇ ਸਿਪਾਹੀ ਨੇ ਤੇ ਆਉਣ ਵਾਲੀ ਸਰਕਾਰ ਸਤਾਈ ਦੇ ਵਿੱਚ BJP ਦੀ ਹੋਏਗੀ।
ਦੇਖੋ, ਇਸ ਤਰ੍ਹਾਂ ਹੈ ਕਿ ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ ਦੀ ਹਜ਼ਾਰਾਂ ਕਰੋੜਾਂ ਰੁਪਏ ਦੀ ਗ੍ਰਾਂਟਾਂ, ਉਹ ਫੈਸਿਲਿਟੀਆਂ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦੇ ਹੈ। ਉਹਦੇ ਲਈ ਜਿਸ ਤਰ੍ਹਾਂ ਰਵੀ ਜੀ ਨੇ ਦੱਸਿਆ, ਰਜਿਸਟ੍ਰੇਸ਼ਨ ਕਰ ਰਹੇ ਸੀ। ਪ੍ਰਧਾਨ ਮੰਤਰੀ ਆਵਾਸ ਯੋਜਨਾ, ਕੱਚੇ ਘਰਾਂ ਨੂੰ ਪੱਕੇ ਕਰਨਾ, ਬੀਮਾ ਯੋਜਨਾ ਦੇਣੀ ਹੈ, ਬੱਚਿਆਂ ਨੂੰ ਲੱਖਪਤੀ ਦੀਦੀ ਬਣਾਉਣਾ ਹੈ ਕਿ ਬੱਚੇ ਜਿਸ ਤਰ੍ਹਾਂ ਅੱਜ ਹਿੰਦੁਸਤਾਨ 'ਚ ਦੋ ਕਰੋੜ ਭੈਣਾਂ ਐਸੀਆਂ ਜਿਹੜੀਆਂ ਕਿ ਬਹੁਤ ਗਰੀਬੀ ਰੇਖਾ ਤੋਂ ਥੱਲੇ ਸੀ, ਅੱਜ ਲੱਖਪਤੀ ਬਣ ਗਈਆਂ। ਪੰਜਾਬ 'ਚ ਇੱਕ ਵੀ ਨਹੀਂ ਬਣੀ। ਪੰਜਾਬ 'ਚ ਇੱਕ ਵੀ ਕੱਚਾ ਘਰ ਪੱਕਾ ਨਹੀਂ ਕਰ ਸਕੇ। ਪੰਜਾਬ ਦੇ ਵਿੱਚ ਕੋਈ ਆਯੁਸ਼ਮਾਨ ਜਿਹੜੀ ਪੰਜ ਲੱਖ ਦਾ ਬੀਮੇ ਵਾਲੀ ਸਕੀਮ ਆ, ਪੂਰੀ ਤਰ੍ਹਾਂ ਲਾਗੂ ਨਹੀਂ ਹੋ। ਸੋ ਇਹ ਜਿਹੜੀਆਂ ਸਕੀਮਾਂ ਵਾ, ਇਹਨਾਂ ਨੂੰ ਸਕੀਮਾਂ ਨੂੰ ਕੇਂਦਰ ਸਰਕਾਰ ਤੋਂ ਸਿੱਧਾ ਪਿੰਡ ਦੇ ਵਿੱਚ ਜਾਂ ਮੁਹੱਲੇ ਦੇ ਵਿੱਚ ਲੈ ਕੇ ਜਾਣਾ ਚਾਹ ਰਹੇ। ਉਹਦੀ ਰਜਿਸਟ੍ਰੇਸ਼ਨ ਹੋਣੀ ਆ, ਕੋਈ ਵੱਡਾ ਕੰਮ ਨਹੀਂ, ਕੋਈ ਕਿਸੇ ਕੋਲ ਲੈਣਾ ਦੇਣਾ, ਕਿਸੇ ਨੂੰ ਸੇਵਾ ਕਰੇ। ਜਿਸ ਤਰ੍ਹਾਂ ਸੰਗਤ ਸੇਵਾ ਕਰਦੇ, ਉਸ ਤਰ੍ਹਾਂ ਸੇਵਾ ਕਰਨ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਹੈ, ਸੜਕਾਂ ਤੇ ਪਿੰਡਾਂ 'ਚ ਉਤਰੇ। ਅੱਜ ਜਿਹੜੀ ਮਾਨ ਦੀ ਸਰਕਾਰ ਹੈ ਪੰਜਾਬ 'ਚ, ਉਹਨੇ ਰੋਕ ਦਿੱਤਾ ਕਿ ਤੁਸੀਂ ਜੀ ਇਹ ਸੇਵਾ ਵੀ ਨਹੀਂ ਕਰੋਗੇ। ਕਿ ਮਾਨ ਸਾਹਿਬ, ਮੈਂ ਪੁੱਛਣਾ ਚਾਹੁੰਦਾ ਕਿ ਕੱਲ੍ਹ ਨੂੰ ਅਸੀਂ ਮੰਦਿਰ ਜਾਵਾਂਗੇ, ਗੁਰਦੁਆਰੇ ਜਾਵਾਂਗੇ, ਉੱਥੇ ਸੇਵਾ ਕਰਾਂਗੇ, ਉੱਥੇ ਵੀ ਰੋਕੋਗੇ? ਅਸੀਂ ਲੰਗਰ ਲਾਵਾਂਗੇ, ਉਹ ਵੀ ਰੋਕਾਂਗੇ? ਇਹ ਲੰਗਰ ਹੀ ਹੈ ਨਾ ਜੀ। ਕੇਂਦਰ ਸਰਕਾਰ ਦੀ ਫੈਸਿਲਿਟੀ ਆ, ਗਰੀਬ ਆਦਮੀ ਦੇ ਘਰ ਪਹੁੰਚਣ, ਕਿਹਦਾ ਕੀ ਨੁਕਸਾਨ ਹੈ? ਆਪ ਤੇ ਮਾਨ ਸਾਹਿਬ ਕਰਨਾ ਨਹੀਂ ਚਾਹੁੰਦੇ ਕੁਝ, ਆਪ ਉਹਨਾਂ ਨੇ ਕਰਜ਼ਾਈ ਕਰਾਤਾ। ਔਰ ਪੰਜਾਬ ਦੇ ਵਿੱਚ ਜਿਹੜੀ ਲੁੱਟ ਖੋਹ ਹੋ ਰਹੀ ਆ, ਰਵੀ ਜੀ ਨੇ ਥੋੜਾ ਇਸ਼ਾਰਾ ਕੀਤਾ, ਮੈਂ ਤੁਹਾਨੂੰ ਇਹ ਸ਼ਰੇਆਮ ਦੱਸ ਰਿਹਾ ਕਿ Batala ਸ਼ਹਿਰ ਦੇ ਹਰ ਤੀਜੇ ਦੁਕਾਨਦਾਰ ਨੂੰ ਫੋਨ ਆਇਆ ਫਿਰੌਤੀਆਂ ਮੰਗੀਆਂ ਗਈਆਂ, ਲੋਕਾਂ ਨੂੰ ਲੁੱਟਿਆ ਜਾ ਰਿਹਾ। ਲੋਕ ਤਰਾਹੀ ਤਰਾਹੀ ਕਰ ਕਰ ਉੱਠੇ ਨੇ, ਕੋਈ ਪੁੱਛਦਾ ਨਹੀਂ ਪਿਆ। ਸਰਕਾਰ ਫੇਲ ਹੋ ਗਈ ਹੈ, ਸੜਕਾਂ ਤੇ ਆਉਣਾ ਪਿਆ ਇਸ ਵਿੱਚ ਕਿ ਲੋਕਾਂ ਦੇ ਹੱਕ ਲੋਕਾਂ ਨੂੰ ਦਿਵਾਉਣੇ।
ਕੀ ਸਮਝਦੇ ਹੋ ਸਰ ਕਿ ਇਹ ਜਿਹੜੀਆਂ ਤੁਸੀਂ ਸਕੀਮਾਂ ਦੇਣ ਜਾ ਰਹੇ ਹੋ ਪਿੰਡਾਂ 'ਚ, ਇਹਨਾਂ ਨੂੰ ਰੋਕਿਆ ਗਿਆ, ਕੀ ਸਮਝਦੇ ਹੋ ਇਸ ਤੋਂ ਕੀ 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 ਕਾਰਨ ਕੀ?
ਵੀ ਉਹ ਜ- ਉਹ ਦੇਖੋ ਦੇਖੋ ਭੈਣ ਜੀ, ਸਿੱਧਾ ਹੈ ਕਿ ਅਗਲੇ ਸਮਝਦੇ ਕਿ ਉਹਨਾਂ ਨੇ ਕੁਝ ਕੀਤਾ ਨਹੀਂ, ਤੇ ਨਰਿੰਦਰ ਭਾਈ ਮੋਦੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਕਾਰਜਕਰਤਾ, ਉਹ ਜਿਹੜੇ ਕਰੋੜਾਂ ਰੁਪਈਏ, ਹਜ਼ਾਰਾਂ ਕਰੋੜ ਜਿਹੜੇ ਕੇਂਦਰ ਸਰਕਾਰ ਨੇ ਦੇਣੇ ਪੰਜਾਬ ਨੂੰ, ਲੋਕਾਂ ਦੇ ਘਰਾਂ 'ਚ ਪਹੁੰਚਾ ਦੇਣਗੇ, ਫੈਸਿਲਿਟੀਆਂ ਦੇ ਦੇਣਗੇ, ਲੱਖਪਤੀ ਭੈਣਾਂ ਬਣ ਜਾਣਗੀਆਂ। ਗਰੀਬ ਬੱਚਾ ਪੜ੍ਹਨ ਤੋਂ ਬਾਅਦ ਸਰਕਾਰ ਕੋਲੋਂ ਗ੍ਰਾਂਟਾਂ ਲੈ ਕੇ, ਬੈਂਕਾਂ ਕੋਲੋਂ ਪੈਸੇ ਲੈ ਕੇ ਆਪਣੇ ਕੰਮ ਤੇ ਖਲੋ ਜਾਊਗਾ। ਉਹਦੀ ਸਾਰੀ ਪ੍ਰੋਡਕਸ਼ਨ ਕੇਂਦਰ ਸਰਕਾਰ ਚੁੱਕੇਗੀ। ਜਿਸ ਤਰ੍ਹਾਂ ਐਮਐਸਪੀ ਚੱਲਦਾ ਪਿਆ, ਇਸ ਤਰ੍ਹਾਂ ਜਿਹੜੇ ਛੋਟੇ ਛੋਟੇ ਕੰਮ ਕਰਨ ਵਾਲੇ ਬੱਚੇ ਆ, ਉਹਨਾਂ ਨੂੰ ਸਰਕਾਰ ਦੀ ਸਪੋਰਟ ਹੈ। ਉਹ ਸਾਰੀਆਂ ਸਕੀਮਾਂ ਇਹਨਾਂ ਨੇ ਰੋਕ ਦਿੱਤੀਆਂ। ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਔਰ ਅੱਜ ਉਹਦਾ ਪੁਤਲਾ ਸਾੜ ਰਹੇ ਸਰਕਾਰ ਦਾ ਕਿ ਤੁਸੀਂ ਇਹ ਰੋਕਿਆ ਸੀ, ਤੁਹਾਡੇ ਵਿਰੋਧ 'ਚ।